ਹਾਂਜੀ, ਗਰਮੀ ਦੇ ਵਿੱਚ ਆਪਣਾ ਹਰ ਵੇਲੇ ਕਰਦਾ ਦਿਲ ਕਿ ਕੁਛ ਨਾ ਕੁਛ ਠੰਡਾ ਜ਼ਰੂਰ ਹੋਵੇ, ਤਾਂ ਆਪਾਂ ਛੋਟਾ ਜਿਹਾ ਮਟਕਾ ਲੈ ਲਿਆ, ਵਿੱਚ ਦੋ ਜੱਗ ਪਾਣੀ ਦੇ ਪਾ ਲਏ ਤੇ ਇੱਕ ਕੌਲੀ ਭਰ ਕੇ ਪੀਸੀ ਹੋਈ ਮਿਸ਼ਰੀ ਪਾ ਲਈ, ਥੋੜਾ ਜਿਹਾ ਕਾਲਾ ਨਮਕ ਪਾਇਆ, ਥੋੜੀ ਜਿਹੀ ਕਾਲੀ ਮਿਰਚ ਤੇ ਭੁੱਜਿਆ ਹੋਇਆ ਜੀਰਾ ਪਾਇਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰ ਲਿਆ ਜੀ ਮਿਕਸ। ਫਿਰ ਆਪਣੇ ਜਿਹੜੇ ਹੈਗੇ ਆ ਫੇਵਰੇਟ ਨਿੰਬੂ, ਉਹ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਨਿਚੋੜ ਲਏ। ਫਿਰ ਆਪਾਂ ਇਹਦੇ ਵਿੱਚ ਸਭ ਤੋਂ ਜਿਹੜੀ ਮੇਨ ਚੀਜ਼ ਹੈ ਉਹ ਹੈਗੀ ਹੈ ਜੀ ਗੂੰਦ ਕਤੀਰਾ, ਜਿਹਦੇ ਵਿੱਚ ਗਰਮੀ ਦੇ ਵਿੱਚ ਦਿੰਦਾ ਠੰਡਕ ਦਾ ਅਹਿਸਾਸ, ਤੇ ਆਪਾਂ ਉਹ ਇਹਦੇ ਵਿੱਚ ਪਾ ਦਾਂਗੇ। ਇਹਨੂੰ ਤੁਸੀਂ ਦੋ ਘੰਟੇ ਪਹਿਲਾਂ ਭਿਓ ਕੇ ਰੱਖ ਦੇਣਾ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਹਰੇ ਹਰੇ ਪੁਦੀਨੇ ਦੇ ਪੱਤੇ। ਇਹਨਾਂ ਨੂੰ ਤੁਸੀਂ ਬਰੀਕ ਕੱਟ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਸ ਮਟਕੇ ਨੂੰ ਢੱਕ ਕੇ ਰੱਖ ਦੇਵਾਂਗੇ ਤੇ ਇੱਕ ਰੈੱਡ ਕਲਰ ਦੇ ਕੱਪੜੇ ਨਾਲ ਨੂੰ ਲਪੇਟ ਦੇਵਾਂਗੇ। ਬਿਲਕੁਲ ਬਾਜ਼ਾਰ ਵਰਗੀ ਸ਼ਿਕੰਜਵੀ ਤਿਆਰ ਹੋ ਗਈ ਤੇ ਇਹਦਾ ਮਜ਼ਾ ਤੁਸੀਂ ਪੂਰਾ ਦਿਨ ਲੈ ਸਕਦੇ ਹੋ। ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।